ਇੱਕ ਅਨਾਥ ਕੁੜੀ ਨੂੰ ਵਿਆਹ ਦੇ ਰੂਪ ਵਿੱਚ ਮਿਲੀ ਸਜ਼ਾ। ਪਿੰਡ ਦੇ ਵਿੱਚ ਇੱਕ ਭਿਖਾਰੀ ਕਈ ਦਿਨਾਂ ਤੋਂ ਮੰਦਰ ਦੇ ਕੋਲ ਬੈਠਿਆ ਸੀ। ਕਿਸੇ ਨੂੰ ਨਹੀਂ ਪਤਾ ਸੀ ਉਹ ਕੌਣ ਹੈ ਤੇ ਕਿੱਥੋਂ ਆਇਆ ਹੈ। ਉਸੇ ਭਿਖਾਰੀ ਦੇ ਨਾਲ ਮਾਮੇ ਨੇ ਆਪਣੀ ਅਨਾਥ ਭਾਣਜੀ ਦਾ ਜ਼ਬਰਦਸਤੀ ਵਿਆਹ ਕਰਵਾ ਦਿੱਤਾ ਸਜ਼ਾ ਦੇ ਤੌਰ ਤੇ। ਪਰ ਕੁਝ ਹੀ ਹਫ਼ਤਿਆਂ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਦੇਖ ਕੇ ਪਿੰਡ ਵਾਲਿਆਂ ਦੇ ਹੋਸ਼ ਉੱਡ ਗਏ। ਆਖਿਰ ਕੌਣ ਸੀ ਉਹ ਕੁੜੀ ਤੇ ਕਿਉਂ ਹੋਇਆ ਉਸ ਦਾ ਵਿਆਹ ਇੱਕ ਭਿਖਾਰੀ ਦੇ ਨਾਲ? ਇਹ ਜਾਣਨ ਦੇ ਲਈ ਵੀਡੀਓ ਦੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਹੜਾ ਸੱਚ ਸਾਹਮਣੇ ਆਉਣ ਵਾਲਾ ਹੈ ਉਹ ਤੁਹਾਨੂੰ ਹਿਲਾ ਕੇ ਰੱਖ ਦੇਵੇਗਾ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਪਿੰਡ ਦੀਆਂ ਕੱਚੀਆਂ ਗਲੀਆਂ 'ਚ ਇੱਕ ਹਲਕਾ ਜਿਹਾ ਧੂੜ ਨਾਲ ਭਰਿਆ ਹੋਇਆ ਮੁੰਡਾ ਪਿਆ ਸੀ। ਗਰਮੀ ਤੇ ਉਮਸ ਦੇ ਉਸ ਮੌਸਮ 'ਚ ਹਰ ਕਿਸੇ ਦੇ ਮੱਥੇ ਤੇ ਪਸੀਨਾ ਸੀ, ਪਰ ਇੱਕ ਕੁੜੀ ਸੀ ਜਿਸ ਦੀਆਂ ਅੱਖਾਂ ਦੇ ਵਿੱਚ ਤਪੱਸਿਆ ਉਸ ਤੋਂ ਕਹੀਂ ਜ਼ਿਆਦਾ ਸੀ। ਨਾਮ ਸੀ ਉਸ ਦਾ ਮੀਨਾ। ਉਮਰ ਲਗਭਗ 23 ਸਾਲ, ਪਰ ਚਿਹਰੇ ਤੇ ਅਜਿਹੀ ਥਕਾਵਟ ਦਾ ਅਸਰ ਸੀ ਜਿਵੇਂ ਜ਼ਿੰਦਗੀ ਨੇ ਸਾਲਾਂ ਤੱਕ ਉਸ ਦੀ ਆਤਮਾ ਨੂੰ ਰਗੜਿਆ ਹੋਵੇ। ਮੀਨਾ ਦੇ ਲਈ ਇਸ ਪਿੰਡ ਵਿੱਚ ਘਰ ਨਹੀਂ ਰਿਹਾ ਸੀ, ਇਹ ਸਿਰਫ ਇੱਕ ਜਗ੍ਹਾ ਸੀ ਜਿੱਥੇ ਉਸ ਨੂੰ ਵਾਪਸ ਆਉਣਾ ਪਿਆ, ਉਸ ਮਜਬੂਰੀ 'ਚ ਜਿਸ ਨੂੰ ਉਹ ਕਦੇ ਚਾਹੁੰਦੀ ਨਹੀਂ ਸੀ। ਉਸ ਦੇ ਮਾਤਾ-ਪਿਤਾ ਇੱਕ ਸੜਕ ਐਕਸੀਡੈਂਟ ਵਿੱਚ ਉਦੋਂ ਮਾਰੇ ਗਏ ਸੀ ਜਦੋਂ ਉਹ ਸਿਰਫ 10 ਸਾਲ ਦੀ ਸੀ। ਉਸ ਤੋਂ ਬਾਅਦ ਉਸ ਦੇ ਮਾਮਾ ਮਾਮੀ ਆਪਣੇ ਘਰ ਲੈ ਗਏ। ਮਾਮੇ ਦਾ ਪਰਿਵਾਰ ਪਿੰਡ ਵਿੱਚ ਸੀ। ਔਰਤਾਂ ਦੀ ਇੱਜ਼ਤ ਨੂੰ ਸਿਰਫ ਘਰ ਦੇ ਝਾੜੂ ਪੋਚੇ ਤੱਕ ਸੀਮਿਤ ਸਮਝਣ ਵਾਲੀ ਸੋਚ ਦੇ ਨਾਲ ਭਰੀ ਹੋਈ। ਮਾਮੀ ਹਮੇਸ਼ਾ ਤਾਨੇ ਮਾਰਦੀ, ਤੇਰੇ ਮਾਤਾ-ਪਿਤਾ ਤਾਂ ਚਲੇ ਗਏ, ਹੁਣ ਅਸੀਂ ਹੀ ਬੋਝ ਚੁੱਕਾਂਗੇ ਤੇਰਾ। ਗੱਲ-ਗੱਲ ਤੇ ਤਾਨੇ, ਇੱਕ-ਇੱਕ ਰੋਟੀ ਗਿਣ ਕੇ ਦੇਣੀ, ਕੱਪੜੇ ਪਾਉਣ ਤੇ ਰੋਕ, ਸਕੂਲ ਭੇਜਣ ਦਾ ਸਿਰਫ ਇੱਕ ਦਿਖਾਵਾ। ਇਹ ਸੀ ਮੀਨਾ ਦੀ ਪਰਵਰਿਸ਼। ਉੱਥੇ ਹੀ ਮਾਮੇ ਦੀ ਵੀ ਇੱਕ ਧੀ ਸੀ ਅਨੂ, ਸਾਰਿਆਂ ਦੀ ਲਾਡਲੀ। ਉਸ ਦੇ ਲਈ ਟਿਊਸ਼ਨ, ਨਵੇਂ ਕੱਪੜੇ, ਮੋਬਾਈਲ, ਹਰ ਇੱਕ ਚੀਜ਼ ਸੀ। ਅਨੂ ਦੇ ਲਈ ਇੱਕ ਸਰਕਾਰੀ ਨੌਕਰੀ ਵਾਲਾ ਮੁੰਡਾ ਦੇਖਿਆ ਗਿਆ ਸੀ, ਸੁਰੇਸ਼, ਜਿਸ ਦੀ ਡਿਊਟੀ ਸ਼ਹਿਰ ਦੇ ਵਿੱਚ ਸੀ। ਹਰ ਕੋਈ ਕਿਹਾ ਕਰਦਾ ਸੀ ਕਿ ਅਨੂ ਦੀ ਕਿਸਮਤ ਤਾਂ ਰਾਜਕੁਮਾਰੀ ਵਰਗੀ ਹੈ, ਪਰ ਮੀਨਾ ਉਹ ਹਰ ਵਾਰ ਘਰ ਦੇ ਖੂੰਜਿਆਂ 'ਚ ਲੁਕ-ਲੁਕ ਕੇ ਰੋਂਦੀ ਸੀ। ਜਦੋਂ ਇੱਕ ਦਿਨ ਉਸ ਨੂੰ ਖੇਤਾਂ ਦੇ ਵਿੱਚ ਇੱਕ ਮੁੰਡੇ ਦੇ ਨਾਲ ਗੱਲ ਕਰਦੇ ਦੇਖਿਆ ਗਿਆ, ਮਾਮੇ ਨੇ ਮੀਨਾ ਨੂੰ ਕੁੱਟਿਆ ਤੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਮਾਮੇ ਨੇ ਝਿੜਕਿਆ, ਹੁਣ ਇਸ ਦਾ ਵਿਆਹ ਕਰਨਾ ਪਵੇਗਾ, ਨਹੀਂ ਤਾਂ ਸਾਡਾ ਮੂੰਹ ਕਾਲਾ ਕਰਵਾ ਦੇਵੇਗੀ। ਉਸ ਸਮੇਂ ਪਿੰਡ ਦੇ ਵਿੱਚ ਇੱਕ ਅਜਨਬੀ ਭਿਖਾਰੀ ਕੁਝ ਹਫ਼ਤਿਆਂ ਤੋਂ ਉਸ ਪਿੰਡ ਦੇ ਵਿੱਚ ਹੀ ਸੀ। ਫਟੇ ਪੁਰਾਣੇ ਕੱਪੜੇ, ਉਲਝੇ ਹੋਏ ਵਾਲ, ਮੈਲਾ ਜਿਹਾ ਚਿਹਰਾ, ਪਰ ਅੱਖਾਂ ਦੇ ਵਿੱਚ ਇੱਕ ਗਹਿਰਾਈ ਸੀ ਜਿਹੜੀ ਬਾਕੀ ਭਿਖਾਰੀਆਂ ਤੋਂ ਅਲੱਗ ਸੀ। ਕੋਈ ਨਹੀਂ ਜਾਣਦਾ ਸੀ ਉਹ ਕਿੱਥੋਂ ਆਇਆ, ਕਿਸ ਪਿੰਡ ਦਾ। ਉਹ ਪਿੰਡ ਦੇ ਮੰਦਰ ਦੇ ਕੋਲ ਬੈਠਦਾ, ਬੱਚਿਆਂ ਨੂੰ ਮੁਸਕਰਾਉਂਦੇ ਹੋਏ ਦੇਖਦਾ, ਕਦੇ-ਕਦੇ ਦੂਰ ਖੜੇ ਹੋ ਕੇ ਮਾਮੇ ਦੇ ਘਰ ਵੱਲ ਵੀ ਦੇਖਦਾ। ਮੀਨਾ ਉਸ ਨੂੰ ਜਾਣਦੀ ਨਹੀਂ ਸੀ, ਪਰ ਕਈ ਵਾਰ ਉਸ ਦੀਆਂ ਨਜ਼ਰਾਂ ਉਸ ਤੇ ਪਈਆਂ ਸੀ। ਉਸ ਨੇ ਦੇਖਿਆ ਸੀ ਮਾਮੀ ਮੀਨਾ ਨੂੰ ਝਿੜਕਦੀ ਹੈ, ਮਾਮਾ ਗਾਲਾਂ ਕੱਢਦਾ ਹੈ, ਪਰ ਉਹ ਕੁੜੀ ਫਿਰ ਵੀ ਚੁੱਪ ਰਹਿੰਦੀ ਹੈ, ਬਿਨਾਂ ਜਵਾਬ ਦਿੱਤੇ ਸਭ ਸਹਿੰਦੀ ਹੈ। ਮੀਨਾ ਨੂੰ ਨਹੀਂ ਪਤਾ ਸੀ ਕਿ ਕੋਈ ਉਸ ਦੀਆਂ ਤਕਲੀਫਾਂ ਨੂੰ ਦੇਖ ਰਿਹਾ ਹੈ, ਪਰ ਉਹ ਭਿਖਾਰੀ ਦੇਖ ਰਿਹਾ ਸੀ। ਉਹ ਹਰ ਰੋਜ਼ ਦੇਖਦਾ ਸੀ ਕਿ ਕਿਵੇਂ ਇਸ ਘਰ ਦੇ ਲੋਕ ਉਸ ਕੁੜੀ ਨੂੰ ਬੋਝ ਸਮਝਦੇ ਨੇ, ਕਿਵੇਂ ਉਸ ਦੀ ਆਤਮਾ ਨੂੰ ਤੜਪਾਇਆ ਜਾ ਰਿਹਾ ਹੈ। ਫਿਰ ਵੀ ਉਹ ਕਿਸੇ ਨੂੰ ਕੁਝ ਨਾ ਕਹਿੰਦੀ। ਤਾਂ ਸ਼ਾਇਦ ਇਹ ਦੇਖ ਕੇ ਹੀ ਉਹ ਅਜਨਬੀ ਭਿਖਾਰੀ ਦੇ ਦਿਲ ਦੇ ਵਿੱਚ ਕੁਝ ਜਗਮਗ ਹੋਣ ਲੱਗੀ। ਟਾਈਮ ਲੰਘਦਾ ਜਾ ਰਿਹਾ ਸੀ ਤੇ ਮਾਮਾ ਮਾਮੀ ਦੇ ਦਿਲ 'ਚੋਂ ਗੁੱਸਾ ਵੱਧਦਾ ਜਾ ਰਿਹਾ ਸੀ। ਅਨੂ ਨੇ ਕਿਸੇ ਦੇ ਨਾਲ ਪਿਆਰ ਨਹੀਂ ਕੀਤਾ ਸੀ, ਕੋਈ ਵੀ ਹੱਦ ਪਾਰ ਨਹੀਂ ਕੀਤੀ ਸੀ। ਬਸ ਉਸਨੇ ਇੱਕ ਵਾਰ ਹਿੰਮਤ ਕਰਕੇ ਸਵਾਲ ਕੀਤਾ ਸੀ ਕਿ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਮੈਂ ਨਹੀਂ ਕਰ ਸਕਦੀ। ਬਸ ਇੰਨੀ ਹੀ ਗੱਲ ਕਹਿਣ ਤੇ ਪਹਾੜ ਬਣ ਗਿਆ। ਮਾਮੇ ਨੇ ਗੁੱਸੇ ਦੇ ਵਿੱਚ ਆ ਕੇ ਪੂਰੇ ਪਿੰਡ ਦੇ ਸਾਹਮਣੇ ਐਲਾਨ ਕਰ ਦਿੱਤਾ, ਇਸ ਨੇ ਸਾਡੇ ਘਰ ਦੀ ਨੱਕ ਵਢਵਾ ਦਿੱਤੀ, ਹੁਣ ਇਸ ਦਾ ਵਿਆਹ ਇੱਕ ਭਿਖਾਰੀ ਦੇ ਨਾਲ ਹੋਵੇਗਾ, ਤਾਂ ਜੋ ਇਸ ਨੂੰ ਸਬਕ ਮਿਲੇ। ਤੇ ਪਿੰਡ ਵਾਲਿਆਂ ਨੂੰ ਸੱਚਾਈ ਨਹੀਂ ਪਤਾ ਸੀ। ਉਹਨਾਂ ਨੂੰ ਚਾਹੀਦਾ ਸੀ ਇੱਕ ਮਸਲਾ, ਇੱਕ ਤਮਾਸ਼ਾ। ਕਿਸੇ ਨੇ ਪੁੱਛਿਆ, ਕਿਉਂ, ਕੀ ਕੀਤਾ ਕੁੜੀ ਨੇ? ਜ਼ਿਆਦਾ ਸਮਝਦਾਰ ਬਣਨ ਲੱਗੀ ਸੀ। ਇੱਕ ਹੋਰ ਨੇ ਕਿਹਾ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਸ਼ਰਮ ਹੀ ਨਹੀਂ ਰਹੀ। ਤੇ ਵਿੱਚੋਂ ਹੀ ਕੋਈ ਬੋਲਿਆ, ਵਧੀਆ ਹੋਇਆ, ਸਹੀ ਸਬਕ ਮਿਲੇਗਾ। ਮੰਦਿਰ ਦੇ ਬਾਹਰ ਉਹੀ ਭਿਖਾਰੀ ਸ਼ਾਂਤ ਬੈਠਿਆ ਸੀ, ਜਿਵੇਂ ਉਸ ਨੂੰ ਪਤਾ ਸੀ ਏਦਾਂ ਹੀ ਹੋਣਾ ਹੈ। ਤੇ ਮੀਨਾ ਉਹ ਬਸ ਦੇਖ ਰਹੀ ਸੀ। ਇੱਕ ਅਜਿਹਾ ਸਮਾਜ ਜਿਸ ਨੇ ਉਸ ਦੀ ਮਜਬੂਰੀ ਨੂੰ ਗੁਨਾਹ ਬਣਾ ਦਿੱਤਾ ਸੀ ਤੇ ਉਸ ਦੀ ਖਾਮੋਸ਼ੀ ਦੀ ਸਜ਼ਾ। ਉਸ ਦਿਨ ਮੰਦਰ ਦੇ ਬਾਹਰ ਉਹੀ ਭਿਖਾਰੀ ਬੈਠਿਆ ਸੀ। ਮਾਮੇ ਨੇ ਕਿਹਾ, ਹੁਣ ਇਹੀ ਤੇਰਾ ਪਤੀ ਹੈ। ਫਟੇ ਹੋਏ ਕੱਪੜੇ, ਖਿੰਡੇ ਹੋਏ ਵਾਲ, ਪਰ ਅੱਖਾਂ ਦੇ ਵਿੱਚ ਉਹੀ ਗਹਿਰਾਈ। ਮੀਨਾ ਨੇ ਪਹਿਲੀ ਵਾਰ ਉਸ ਦੀਆਂ ਅੱਖਾਂ 'ਚ ਦੇਖਿਆ, ਜਿਵੇਂ ਉਹ ਅੱਖਾਂ ਕੁਝ ਕਹਿਣਾ ਚਾਹੁੰਦੀਆਂ ਨੇ। ਮਾਮੀ ਨੇ ਤਾਨਾ ਮਾਰਿਆ, ਹੁਣ ਭੁਗਤ। ਮੀਨਾ ਨੇ ਸਿਰ ਝੁਕਾ ਕੇ ਵਿਆਹ ਕਰਵਾ ਲਿਆ ਮਜਬੂਰੀ 'ਚ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਵਿਆਹ ਜਿਸ ਨੂੰ ਉਹ ਸਜ਼ਾ ਸਮਝ ਰਹੀ ਹੈ, ਦਰਅਸਲ ਇੱਕ ਸਾਜ਼ਿਸ਼ ਸੀ ਉਸ ਭਿਖਾਰੀ ਦੀ, ਜਿਸ ਨੇ ਉਸ ਦੀ ਚੁੱਪ ਤੇ ਰੂਹ ਦੇ ਨਾਲ ਪਿਆਰ ਕਰ ਲਿਆ ਸੀ। ਉਸ ਨੇ ਸੋਚ ਲਿਆ ਸੀ ਕਿ ਹੁਣ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤੇ ਤਕਲੀਫ ਨਹੀਂ ਆਵੇਗੀ, ਚਾਹੇ ਉਸ ਨੂੰ ਕੁਝ ਵੀ ਕਰਨਾ ਪਵੇ। ਵਿਆਹ ਤੋਂ ਬਾਅਦ ਮੀਨਾ ਦੀ ਜ਼ਿੰਦਗੀ ਇੱਕ ਐਸੀ ਸੁਰੰਗ ਦੇ ਵਿੱਚ ਚਲੀ ਗਈ ਸੀ ਜਿਸ ਦੇ ਅੰਦਰ ਹਨੇਰਾ ਹੀ ਹਨੇਰਾ ਸੀ। ਉਸ ਮੰਦਰ ਦੇ ਵਿੱਚ ਜਿੱਦਾਂ ਹੀ ਫੇਰੇ ਪੂਰੇ ਹੋਏ ਸੀ, ਪਰ ਪਿੰਡ ਵਾਲਿਆਂ ਦੀਆਂ ਨਜ਼ਰਾਂ 'ਚ ਉਸ ਦੀ ਕੀਮਤ ਹੁਣ ਮਿੱਟੀ ਤੋਂ ਵੀ ਸਸਤੀ ਹੋ ਗਈ ਸੀ। ਜਦੋਂ ਆਪਣੀ ਝੌਂਪੜੀ ਵਾਲੇ ਘਰ ਤੋਂ ਪਾਣੀ ਭਰਨ ਲਈ ਬਾਹਰ ਆਉਂਦੀ, ਔਰਤਾਂ ਹੱਸਦੇ ਹੋਏ ਕਹਿੰਦੀਆਂ, ਦੇਖੋ ਭਿਖਾਰੀ ਦੀ ਰਾਣੀ ਜਾ ਰਹੀ ਹੈ। ਕੁਝ ਬੁੱਢੇ ਤਾਂ ਬੱਚੇ ਨੂੰ ਵੀ ਸਮਝਾਉਂਦੇ ਨੇ, ਅਜਿਹਾ ਨਾ ਬਣੋ, ਨਹੀਂ ਤਾਂ ਇਸ ਕੁੜੀ ਜਿਹੇ ਹਾਲ ਹੋਵੇਗਾ। ਮੀਨਾ ਦੀ ਆਤਮਾ ਹੁਣ ਹਰ ਰੋਜ਼ ਇੱਕ ਨਵਾਂ ਤਾਨਾ ਬਰਦਾਸ਼ਤ ਕਰਦੀ ਤੇ ਉਹ ਤਾਨੇ ਉਸ ਦੇ ਅੰਦਰ ਹੀ ਅੱਗ ਨੂੰ ਹੋਰ ਭੜਕਾਉਂਦਾ। ਮਾਮਾ ਤੇ ਮਾਮੀ ਨੇ ਉਸ ਨਾਲ ਰਿਸ਼ਤਾ ਪੂਰੀ ਤਰ੍ਹਾਂ ਦੇ ਨਾਲ ਤੋੜ ਦਿੱਤਾ ਸੀ। ਉਹ ਉਸ ਦੇ ਘਰ ਦੇ ਸਾਹਮਣੇ ਜਾਂਦੇ ਹੋਏ ਵੀ ਨਜ਼ਰਾਂ ਝੁਕਾ ਲੈਂਦੇ। ਮਾਮੀ ਨੇ ਤਾਂ ਪੂਰੇ ਪਿੰਡ ਦੇ ਵਿੱਚ ਐਲਾਨ ਕਰ ਦਿੱਤਾ ਸੀ, ਹੁਣ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਹੁਣ ਇਹ ਕੁੜੀ ਸਾਡੇ ਘਰ ਦੀ ਨਹੀਂ ਹੈ।
ਅਨੂ, ਜਿਹੜੀ ਕਦੇ ਉਸ ਦੀ ਭੈਣ ਜਿਹੀ ਸੀ, ਉਹ ਇੱਕ ਪਰਾਈ ਤੇ ਅਮੀਰ ਦੁਨੀਆ ਦੇ ਵਿੱਚ ਰੰਗੀ ਗਈ। ਸ਼ਹਿਰ ਦੇ ਵਿੱਚ ਸਰਕਾਰੀ ਨੌਕਰੀ ਵਾਲਾ ਸੁਰੇਸ਼ ਦੇ ਨਾਲ ਉਹ ਸਿਰਫ ਦਿਖਾਵੇ ਦੇ ਲਈ ਪਿੰਡ ਆਉਂਦੀ ਸੀ। ਜੇਕਰ ਅਨੂ ਉਸ ਕੋਲ ਵੀ ਆਉਂਦੀ ਤਾਂ ਉਸ ਦੇ ਹਾਵ-ਭਾਵ ਬਦਲ ਜਾਂਦੇ। ਉਸ ਦਾ ਉਹੀ ਤਾਨੇ ਹਜੇ ਵੀ ਕੰਨਾਂ ਦੇ ਵਿੱਚ ਗੂੰਜਦੇ ਸੀ, "ਤੂੰ ਤਾਂ ਭਿਖਾਰੀ ਦੀ ਪਤਨੀ ਹੈ ਨਾ?" ਮੀਨਾ ਉਸ ਝੌਂਪੜੀ ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿਣ ਲੱਗ ਜਾਂਦੀ ਹੈ। ਉਹ ਵਿਅਕਤੀ ਜਿਸ ਨੂੰ ਸਾਰੇ ਭਿਖਾਰੀ ਕਹਿੰਦੇ ਸੀ, ਸਾਰਾ ਦਿਨ ਚੁੱਪਚਾਪ ਰਹਿੰਦਾ ਸੀ, ਨਾ ਜ਼ਿਆਦਾ ਬੋਲਦਾ, ਨਾ ਕੋਈ ਸ਼ਿਕਾਇਤ ਕਰਦਾ। ਉਹ ਰੋਜ਼ ਸਵੇਰੇ ਜਲਦੀ ਉੱਠ ਕੇ ਝੌਂਪੜੀ ਕੋਲ ਝਾੜੂ ਮਾਰਦਾ, ਫਿਰ ਕਿਤੋਂ ਜਾ ਕੇ ਰੋਟੀ ਲੈ ਕੇ ਆਉਂਦਾ ਤੇ ਦੋਵੇਂ ਦੇ ਲਈ ਖਾਣ ਦੇ ਲਈ ਖਾਣਾ ਬਣਾਉਂਦਾ। ਜਦੋਂ ਮੀਨਾ ਉਸ ਨੂੰ ਗੁੱਸੇ ਦੇ ਨਾਲ ਦੇਖਦੀ, ਉਹ ਬਸ ਮੁਸਕਰਾ ਦਿੰਦਾ। ਉਹ ਹੱਸੀ ਅਜਿਹੀ ਨਹੀਂ ਸੀ ਜਿਸ ਤੇ ਸਤਿਕਾਰ ਹੋਵੇ, ਨਾ ਹੀ ਅਜਿਹੀ ਸੀ ਜਿਸ ਤੋਂ ਪਿਆਰ ਝਲਕੇ। ਉਹ ਹੱਸੀ ਰਿਆਸਤ ਸੀ, ਜਿਵੇਂ ਕਿਸੇ ਅਜਿਹੇ ਵਿਅਕਤੀ ਦੀ ਜਿਸ ਨੂੰ ਦੁਨੀਆ ਦੀ ਸੱਚਾਈ ਪਤਾ ਹੋਵੇ ਪਰ ਉਹ ਬੋਲਣਾ ਨਾ ਚਾਹੁੰਦਾ ਹੋਵੇ। ਮੀਨਾ ਦਾ ਮਨ ਉਸ ਤੋਂ ਹੋਰ ਵੀ ਉਲਝਣ ਲੱਗਿਆ। ਇੱਕ ਪਾਸੇ ਦੁਨੀਆ ਉਸ ਨੂੰ ਅਪਮਾਨਿਤ ਕਰਦੀ, ਉਸ ਨੂੰ ਬੁਰਾ ਭਲਾ ਬੋਲਦੀ ਤੇ ਦੂਜੇ ਪਾਸੇ ਉਹੀ ਵਿਅਕਤੀ ਜਿਹੜਾ ਭਿਖਾਰੀ ਸੀ, ਉਸ ਦੇ ਨਾਲ ਪਿਆਰ ਦੇ ਨਾਲ ਪੇਸ਼ ਆਉਂਦਾ। ਉਸ ਨੇ ਕਦੇ ਵੀ ਮੀਨਾ ਉੱਤੇ ਹੱਥ ਨਹੀਂ ਚੁੱਕਿਆ, ਕਦੇ ਵੀ ਕਿਸੇ ਗੱਲ ਦਾ ਜ਼ੋਰ ਨਹੀਂ, ਦਬਾਅ ਨਹੀਂ ਪਾਇਆ, ਕਦੇ ਵੀ ਕੋਈ ਗਾਲੀ ਗਲੋਚ ਨਹੀਂ ਕੀਤੀ, ਪਰ ਉਸਨੇ ਕਦੇ ਸਬੰਧ ਵੀ ਉਸ ਕੁੜੀ ਦੇ ਨਾਲ ਨਹੀਂ ਬਣਾਏ, ਜਿਵੇਂ ਉਹ ਇੱਕ ਸੰਘਰਸ਼ ਦੇ ਵੱਲ ਸੀ। ਇਹ ਚੁੱਪ ਮੀਨਾ ਦੇ ਮਨ ਨੂੰ ਹੋਰ ਵੀ ਤੋੜਨ ਲੱਗੀ। ਉਹ ਸੋਚਦੀ ਕਿ ਇਹ ਸੱਚ ਹੀ ਭਿਖਾਰੀ ਹੈ? ਜੇਕਰ ਹੈ ਤਾਂ ਫਿਰ ਇੰਨਾ ਸ਼ਾਂਤ ਤੇ ਸਹਿਨਸ਼ੀਲ ਕਿਵੇਂ ਹੋ ਸਕਦਾ ਹੈ? ਕਦੇ-ਕਦੇ ਜਦੋਂ ਮੀਨਾ ਉਸ ਨੂੰ ਸਵਾਲ ਕਰਦੀ, "ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ?" ਉਹ ਬਸ ਇੱਕ ਉਸ ਦੇ ਵੱਲ ਦੇਖਦਾ ਤੇ ਕਹਿੰਦਾ, "ਜੋ ਤੂੰ ਜਾਣਨਾ ਚਾਹੁੰਦੀ ਹੈ, ਉਹ ਵਕਤ ਖੁਦ ਦੱਸੇਗਾ।" ਇਸ ਗੱਲ ਨੇ ਮੀਨਾ ਦੇ ਅੰਦਰ ਦੋ ਚੀਜ਼ਾਂ ਨੂੰ ਜਨਮ ਦਿੱਤਾ, ਇੱਕ ਜਗਿਆਸਾ ਤੇ ਇੱਕ ਵਿਰੋਧ। ਉਹ ਹੁਣ ਸਹਿਣ ਵਾਲੀ ਕੁੜੀ ਨਹੀਂ ਰਹੀ ਸੀ। ਉਹ ਹਰ ਰੋਜ਼ ਕੁਝ ਨਾ ਕੁਝ ਨਵਾਂ ਜਾਣਨ ਦੀ ਕੋਸ਼ਿਸ਼ ਕਰਦੀ। ਉਹ ਉਸ ਝੌਂਪੜੀ ਦੇ ਹਰ ਇੱਕ ਖੂੰਜੇ ਨੂੰ ਖੰਗਾਲਦੀ, ਹਰ ਇੱਕ ਪੁਰਾਣੇ ਕੱਪੜੇ ਦੀ ਜੇਬ ਚੈੱਕ ਕਰਦੀ, ਹਰ ਦਿਨ ਦੀ ਹਰ ਇੱਕ ਗੱਲ ਨੂੰ ਯਾਦ ਕਰਦੀ ਆਪਣੀ ਜ਼ਿੰਦਗੀ ਤੋਂ। ਉਸ ਦੀ ਸੱਚਾਈ ਹੀ ਉਸ ਨੂੰ ਇੱਕ ਅਜਿਹੇ ਸੱਚ ਨੇੜੇ ਪਹੁੰਚਾਉਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਜਾਣਨ ਤੋਂ ਬਾਅਦ ਪੂਰੀ ਦੁਨੀਆ ਦਾ ਚਿਹਰਾ ਬਦਲਣ ਵਾਲਾ ਸੀ। ਮੀਨਾ ਦੀ ਜ਼ਿੰਦਗੀ ਵਿੱਚ ਕੋਈ ਵੀ ਹਲਚਲ ਨਹੀਂ ਸੀ, ਸਿਰਫ ਇੱਕ ਠਹਿਰਾਵ ਸੀ, ਜਿਹੜਾ ਬਾਹਰ ਤੋਂ ਸ਼ਾਂਤ ਦਿਖਦਾ ਸੀ ਪਰ ਅੰਦਰੋਂ ਸੂਲ ਦੀ ਤਰ੍ਹਾਂ ਚੁੱਭਦਾ ਸੀ। ਉਹੀ ਦਿਨ, ਉਹੀ ਝੌਂਪੜੀ ਸੀ ਤੇ ਉਹ ਵਿਅਕਤੀ ਵੀ ਉਹੀ ਸੀ, ਪਰ ਹੁਣ ਉਸ ਦੇ ਹਰ ਕਦਮ, ਹਰ ਆਦਤ ਨੂੰ ਮੀਨਾ ਪਹਿਲਾਂ ਨਾਲੋਂ ਕਹੀਂ ਜ਼ਿਆਦਾ ਧਿਆਨ ਦੇ ਨਾਲ ਦੇਖਣ ਲੱਗੀ ਸੀ। ਕਦੇ-ਕਦੇ ਉਹ ਦੇਖਦੀ ਸੀ ਉਸ ਦਾ ਪਤੀ ਇੱਕ ਡਾਇਰੀ ਦੇ ਵਿੱਚ ਕੁਝ ਲਿਖਦਾ ਹੈ, ਕੁਝ ਅਜਿਹਾ ਜਿਹੜੀ ਆਮ ਭਾਸ਼ਾ ਨਹੀਂ ਲੱਗਦੀ ਸੀ।
ਜਿਵੇਂ ਕੋਈ ਚਾਈਨੀਜ਼ ਜਾਂ ਫਿਰ ਵਿਦੇਸ਼ੀ ਲਿਪੀ। ਜਦੋਂ ਵੀ ਮੀਨਾ ਦੇਖਣ ਦੀ ਕੋਸ਼ਿਸ਼ ਕਰਦੀ ਸੀ, ਉਹ ਡਾਇਰੀ ਗਾਇਬ ਹੋ ਜਾਂਦੀ ਹੈ। ਇੱਕ ਰਾਤ ਨੂੰ ਜਦੋਂ ਉਹ ਝੌਂਪੜੀ ਦੇ ਵਿੱਚ ਇਕੱਲੀ ਸੀ ਤੇ ਪਤੀ ਕਿਸੇ ਕੰਮ ਤੋਂ ਬਾਹਰ ਗਿਆ ਸੀ, ਉਸਨੇ ਪੂਰੀ ਝੌਂਪੜੀ ਨੂੰ ਖੰਗਾਲਣਾ ਸ਼ੁਰੂ ਕੀਤਾ। ਟੀਨ ਦੀ ਛੱਤ 'ਚ ਇੱਕ ਪੁਰਾਣਾ ਬੈਗ ਰੱਖਿਆ ਹੋਇਆ ਸੀ, ਬੰਨ੍ਹਿਆ ਹੋਇਆ ਪਰ ਸਾਫ਼। ਬੈਗ ਦੇ ਵਿੱਚ ਇੱਕ ਚਿੱਟੇ ਰੁਮਾਲ ਦੇ ਵਿੱਚ ਬੰਨ੍ਹਿਆ ਹੋਇਆ ਸੀ ਪੈਨ। ਉਹ ਕੋਈ ਆਮ ਪੈਨ ਨਹੀਂ ਸੀ, ਇੱਕ ਮਹਿੰਗਾ ਬ੍ਰਾਂਡ ਦਾ ਸੀ, ਜਿਸ 'ਚ ਰਾਣਾ ਇੰਟਰਨੈਸ਼ਨਲ ਲਿਖਿਆ ਹੋਇਆ ਸੀ। ਨਾਲ ਹੀ ਇੱਕ ਆਈਡੀ ਕਾਰਡ ਦੀ ਤਰ੍ਹਾਂ ਕੁਝ ਹੋਰ ਵੀ ਸੀ, ਪਰ ਇੱਕ ਖੂੰਜੇ ਤੇ ਹਲਕੀ ਜਿਹੀ ਫੋਟੋ ਲੱਗੀ ਹੋਈ ਸੀ। ਮੀਨਾ ਦੇ ਸਾਹ ਰੁਕ ਗਏ। ਕੀ ਇਹ ਕੋਈ ਝੂਠ ਸੀ ਜਿਹੜਾ ਉਸ ਨੂੰ ਦੱਸਿਆ ਗਿਆ ਸੀ? ਸ਼ਾਇਦ ਇਹ ਭਿਖਾਰੀ ਨਹੀਂ, ਕੋਈ ਹੋਰ ਹੈ। ਦੂਸਰੇ ਦਿਨ ਜਦੋਂ ਉਹ ਆਪਣੇ ਪਤੀ ਨੂੰ ਇਸ ਦੇ ਬਾਰੇ ਪੁੱਛਣ ਹੀ ਵਾਲੀ ਸੀ, ਉਦੋਂ ਹੀ ਇੱਕ ਕਾਲੀ ਗੱਡੀ ਉਸ ਝੌਂਪੜੀ ਦੇ ਕੋਲ ਆ ਕੇ ਰੁਕੀ। ਇਸ ਦੇ ਵਿੱਚੋਂ ਉਤਰਦੇ ਨੇ ਦੋ ਵਿਅਕਤੀ ਸੂਟ 'ਚ, ਇੱਕ ਦੇ ਹੱਥ ਦੇ ਵਿੱਚ ਲੈਪਟਾਪ ਤੇ ਦੂਜੇ ਦੇ ਕੰਨਾਂ 'ਚ ਏਅਰਬਡਸ। ਦੋਵੇਂ ਸਿੱਧੇ ਉਸ ਦੇ ਪਤੀ ਦੇ ਕੋਲ ਗਏ ਤੇ ਕੁਝ ਅੰਗਰੇਜ਼ੀ ਦੇ ਵਿੱਚ ਗੱਲ ਕੀਤੀ। ਮੀਨਾ ਨੂੰ ਸਾਰਾ ਕੁਝ ਸਾਫ਼-ਸਾਫ਼ ਸੁਣਾਈ ਦੇ ਰਿਹਾ ਸੀ। "Sir, the Singapore board is asking information, also the Zurich file need your final signature." ਫਿਰ ਉਸ ਦੇ ਪਤੀ ਨੇ ਜਵਾਬ ਦਿੱਤਾ, "Delete everything off now. For now I am not Kareeb, just remember that." ਉਹ ਦੋਵੇਂ ਬਿਨਾਂ ਕੁਝ ਕਹੇ ਹੋਏ ਗੱਡੀ ਦੇ ਵਿੱਚ ਬੈਠ ਕੇ ਚਲੇ ਗਏ। ਮੀਨਾ ਉੱਥੇ ਹੀ ਖੜ੍ਹੀ ਖੜਾਈ ਰਹਿ ਗਈ। ਉਸ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ। ਕਰੀਬ ਕੌਣ ਹੈ ਇਹ? ਕੀ ਇਹ ਉਹੀ ਨਾਮ ਹੈ ਜਿਹੜਾ ਉਸ ਪੈਨ ਤੇ ਲਿਖਿਆ ਹੋਇਆ ਸੀ? ਉਸ ਦੇ ਦਿਲ ਦੇ ਵਿੱਚ ਹੁਣ ਸਵਾਲ ਨਹੀਂ, ਤੂਫਾਨ ਸੀ। ਉਸ ਦਿਨ ਰਾਤ ਨੂੰ ਉਸ ਨੇ ਹਿੰਮਤ ਕੀਤੀ ਤੇ ਉਸ ਦਾ ਸਾਹਮਣਾ ਕੀਤਾ। "ਤੁਸੀਂ ਕੌਣ ਹੋ? ਸੱਚ ਦੱਸੋ। ਤੁਸੀਂ ਭਿਖਾਰੀ ਨਹੀਂ ਹੋ। ਤੁਹਾਡੀਆਂ ਅੱਖਾਂ ਦੇ ਵਿੱਚ ਉਹ ਥਕਾਵਟ ਨਹੀਂ ਹੈ ਜੋ ਭੁੱਖਿਆਂ ਦੀ ਹੁੰਦੀ ਹੈ, ਬਲਕਿ ਉਹ ਸ਼ਾਂਤੀ ਹੈ ਜੋ ਸਾਰਾ ਕੁਝ ਜਾਣਨ ਵਾਲਿਆਂ ਦੇ ਕੋਲ ਹੁੰਦੀ ਹੈ। ਤੁਸੀਂ ਕੌਣ ਹੋ?" ਉਹ ਚੁੱਪਚਾਪ ਉਸ ਨੂੰ ਦੇਖਦਾ ਰਿਹਾ। ਫਿਰ ਕਿਹਾ, "ਟਾਈਮ ਆਉਣ ਦਿਓ, ਫਿਰ ਜਵਾਬ ਦੇਵਾਂਗਾ।" ਇਹ ਜਵਾਬ ਉਸ ਨੂੰ ਖਿਝਾਉਣ ਲੱਗਿਆ। ਮੀਨਾ ਦਾ ਦਿਲ ਬੇਚੈਨੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕਿਆ ਸੀ। ਅਗਲੇ ਦਿਨ ਉਹ ਪਿੰਡ ਦੇ ਸਕੂਲ ਦੀ ਲਾਇਬ੍ਰੇਰੀ ਗਈ, ਬਹਾਨੇ ਦੇ ਨਾਲ ਅਨੂ ਦੇ ਨਾਮ ਤੋਂ ਕਿਤਾਬ ਲੈਣ ਦੇ ਲਈ। ਉੱਥੇ ਇੱਕ ਪੁਰਾਣਾ ਕੰਪਿਊਟਰ ਸੀ ਜਿਸ 'ਚ ਇੰਟਰਨੈਟ ਚੱਲਦਾ ਸੀ। ਉਸ ਦਾ ਨਾਮ ਟਾਈਪ ਕੀਤਾ, ਰਾਣਾ ਇੰਟਰਨੈਸ਼ਨਲ ਸੀਈਓ ਕਬੀਰ। ਜਿਵੇਂ ਹੀ ਪੇਜ ਖੁੱਲ੍ਹਿਆ, ਉਸ ਦੇ ਸਾਹਮਣੇ ਇੱਕ ਨਿਊਜ਼ ਆਰਟੀਕਲ ਸੀ, "Young Indian billionaire Kabir as Rana mystery licensee disappeared 2 year ago. His company RIAJ Group continues to operate the great." ਨੀਚੇ ਜਿਹੜੀਆਂ ਫੋਟੋਆਂ ਸੀ, ਉਹੀ ਚਿਹਰਾ, ਉਹੀ ਮੁਸਕਾਨ, ਉਹੀ ਅੱਖਾਂ ਜਿਹੜੀਆਂ ਹੁਣ ਤੱਕ ਉਹ ਝੌਂਪੜੀ ਦੇ ਵਿੱਚ ਚੁੱਪਚਾਪ ਬੈਠੀਆਂ ਰਹਿੰਦੀਆਂ ਸੀ। ਮੀਨਾ ਨੇ ਕੰਪਿਊਟਰ ਬੰਦ ਕੀਤਾ, ਪਰ ਉਸ ਦਾ ਦਿਲ ਹੁਣ ਖੁੱਲ੍ਹ ਗਿਆ ਸੀ। ਉਹ ਭੱਜੀ ਹੋਈ ਝੌਂਪੜੀ ਗਈ। ਉਸ ਦਾ ਪਤੀ ਉੱਥੇ ਹੀ ਬੈਠਿਆ ਸੀ। ਚੁੱਪਚਾਪ ਮੀਨਾ ਨੇ ਕਿਹਾ, "ਤੁਸੀਂ ਮੈਨੂੰ ਝੂਠ ਬੋਲਿਆ। ਤੁਸੀਂ ਭਿਖਾਰੀ ਨਹੀਂ ਹੋ, ਤੁਸੀਂ ਅਰਬਪਤੀ ਹੋ ਤੇ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ?"
ਇੱਕ ਅਣਜਾਣ ਮਜਬੂਰ ਕੁੜੀ ਦੇ ਨਾਲ ਅਜਿਹਾ ਕਿਉਂ ਕੀਤਾ ਇਹ ਸਾਰਾ ਨਾਟਕ? ਉਹ ਵਿਅਕਤੀ ਹੌਲੀ ਜਿਹੀ ਮੁਸਕਰਾਇਆ, ਕਿਉਂਕਿ ਮੈਨੂੰ ਇੱਕ ਅਜਿਹੀ ਕੁੜੀ ਚਾਹੀਦੀ ਸੀ ਜਿਹੜੀ ਮੇਰੀ ਦੌਲਤ ਦੇ ਨਾਲ ਨਹੀਂ, ਮੇਰੀ ਰੂਹ ਨੂੰ ਪਿਆਰ ਕਰੇ। ਉਸ ਦੀਆਂ ਅੱਖਾਂ 'ਚ ਹੰਝੂ ਆਉਣ ਲੱਗੇ, ਪਰ ਇਹ ਹੰਝੂ ਦਰਦ ਦੇ ਨਹੀਂ ਸੀ, ਹੈਰਾਨੀ ਤੇ ਗੁੱਸੇ ਦੇ ਸੀ। ਕੀ ਇਹ ਵਿਆਹ ਵੀ ਇੱਕ ਪ੍ਰੀਖਿਆ ਸੀ? ਉਹ ਚੁੱਪ ਰਿਹਾ, ਫਿਰ ਹੌਲੀ ਜਿਹੀ ਬੋਲਿਆ, ਇਹ ਵਿਆਹ ਮੇਰੇ ਲਈ ਇੱਕ ਇਮਤਿਹਾਨ ਸੀ, ਪਰ ਤੁਹਾਡੇ ਲਈ ਇੱਕ ਆਜ਼ਾਦੀ ਦਾ ਰਸਤਾ ਬਣ ਸਕਦਾ ਹੈ, ਜੇਕਰ ਤੁਸੀਂ ਮੰਨੋ ਤਾਂ। ਉਸਨੇ ਮੀਨਾ ਦੇ ਵੱਲ ਹੱਥ ਕਰਿਆ। ਹੁਣ ਤੁਸੀਂ ਸਮਝ ਗਏ ਹੋ, ਹੁਣ ਫੈਸਲਾ ਤੁਹਾਡਾ ਹੈ। ਉਸ ਹੱਥ ਨੂੰ ਦੇਖ ਕੇ ਮੀਨਾ ਡਰ ਗਈ। ਉਹ ਜਾਣਦੀ ਸੀ ਕਿ ਉਹ ਹੱਥ ਦੇ ਨਾਲ ਉਹ ਪੂਰੀ ਦੁਨੀਆ ਨੂੰ ਮੁੱਠੀ ਦੇ ਵਿੱਚ ਬੰਦ ਕਰ ਸਕਦੀ ਹੈ, ਪਰ ਉਸੇ ਹੱਥ ਨੂੰ ਫੜਨ ਤੋਂ ਪਹਿਲਾਂ ਉਸ ਨੂੰ ਖੁਦ ਨੂੰ ਦੇਖਣਾ ਪਵੇਗਾ ਕਿ ਉਹ ਉਸ ਭਿਖਾਰੀ ਦੇ ਨਾਲ ਪਿਆਰ ਕਰਨ ਲੱਗੀ ਸੀ ਜਾਂ ਫਿਰ ਉਸ ਅਮੀਰ ਵਿਅਕਤੀ ਨੂੰ। ਕਿਉਂਕਿ ਜ਼ਿੰਦਗੀ ਦਾ ਏਡਾ ਵੱਡਾ ਫੈਸਲਾ ਬਸ ਇੱਕ ਪ੍ਰੀਖਿਆ ਸੀ। ਜੇਕਰ ਉਸ ਨੂੰ ਸੱਚ ਪਤਾ ਲੱਗ ਹੀ ਗਿਆ ਹੈ ਕਿ ਹੁਣ ਉਹ ਕਬੀਰ ਤੋਂ ਦੂਰ ਹੋ ਜਾਵੇਗੀ ਜਾਂ ਫਿਰ ਹੋਰ ਨੇੜੇ ਆਵੇਗੀ। ਇਹ ਸਾਰੇ ਸਵਾਲਾਂ ਦੇ ਜਵਾਬ ਮਿਲਣ ਤੋਂ ਪਹਿਲਾਂ ਹੀ ਪਿੰਡ ਦੇ ਵਿੱਚ ਇੱਕ ਹੋਰ ਤੂਫਾਨ ਆ ਗਿਆ। ਅਨੂ ਦਾ ਵਿਆਹ ਟੁੱਟ ਗਿਆ ਸੀ, ਉਸ ਦਾ ਜਿਸ ਦੇ ਲਈ ਮਾਮਾ ਮਾਮੀ ਨੇ ਆਪਣਾ ਹਰ ਕੁਝ ਕੁਰਬਾਨ ਕਰ ਦਿੱਤਾ ਸੀ, ਹੁਣ ਆਪਣੇ ਹੀ ਫੈਸਲੇ ਤੋਂ ਪਛਤਾ ਰਹੇ ਸੀ। ਸਰਕਾਰੀ ਨੌਕਰੀ ਵਾਲਾ ਸੁਰੇਸ਼ ਨੇ ਉਸ ਨੂੰ ਇੰਨਾ ਕੁੱਟਿਆ ਸੀ ਕਿ ਉਹ ਇੱਕ ਦਿਨ ਅੱਧਮਰੀ ਹਾਲਤ ਦੇ ਵਿੱਚ ਪੇਕੇ ਆਏ ਵਾਪਸ ਆ ਗਈ। ਅਨੂ ਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ, ਬੁੱਲ੍ਹ ਫਟੇ ਹੋਏ ਸੀ ਤੇ ਚਿਹਰੇ ਤੇ ਅਜਿਹਾ ਜਿਵੇਂ ਕਿਸੇ ਨੇ ਰੇਗਮਾਰ ਮਾਰ ਦਿੱਤਾ ਹੋਵੇ। ਮਾਮਾ ਚੁੱਪ ਸੀ, ਮਾਮੀ ਰੋ ਰਹੀ ਸੀ ਤੇ ਮੀਨਾ, ਜਿਸ ਨੇ ਉਸ ਘਰ ਦੇ ਵਿੱਚ ਹਮੇਸ਼ਾ ਹੀ ਗੱਲਾਂ ਸੁਣੀਆਂ ਸੀ, ਉਸ ਦਰਦ ਨੂੰ ਚੁੱਪਚਾਪ ਦੇਖ ਰਹੀ ਸੀ। ਕੋਈ ਵੀ ਸ਼ਿਕਾਇਤ ਨਹੀਂ ਸੀ, ਕੋਈ ਵੀ ਤਾਨਾ ਨਹੀਂ, ਬਸ ਇੱਕ ਖਾਮੋਸ਼ੀ ਜਿਹੜੀ ਕਈ ਜਵਾਬਾਂ ਨਾਲ ਭਰੀ ਹੋਈ ਸੀ। ਉਸੇ ਰਾਤ ਮਾਮੇ ਦੀ ਦੁਕਾਨ ਤੇ ਚੋਰੀ ਹੋ ਗਈ। ਦੁਕਾਨਦਾਰਾਂ ਨੇ ਉਧਾਰ ਦੇਣਾ ਬੰਦ ਕਰ ਦਿੱਤਾ, ਖੇਤਾਂ 'ਚ ਫਸਲ ਖਰਾਬ ਹੋ ਗਈ ਤੇ ਹੁਣ ਮਾਮਾ ਮਾਮੀ ਦੇ ਹਾਲਾਤ ਵੀ ਉਦਾਂ ਹੀ ਹੋ ਰਹੇ ਸੀ ਜਿਵੇਂ ਕਦੇ ਉਹਨਾਂ ਨੇ ਮੀਨਾ ਦੇ ਬਣਾਏ ਸੀ। ਹਰ ਚੀਜ਼ ਵਾਪਸ ਆ ਰਹੀ ਸੀ, ਪਰ ਉਹਨਾਂ ਨੂੰ ਇਹ ਸਾਰਾ ਕੁਝ ਹੁਣ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਤਕਲੀਫ ਕਰਮਾਂ ਦਾ ਫਲ ਹੈ। ਅੱਜ ਤੱਕ ਕਬੀਰ ਨੇ ਮੀਨਾ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਗੱਲ ਵੀ ਨਹੀਂ ਕੀਤੀ ਸੀ। ਉਸਨੇ ਕਦੇ ਵੀ ਇਹ ਨਹੀਂ ਜਤਾਇਆ ਕਿ ਉਹ ਮੀਨਾ ਨਾਲੋਂ ਵਧੀਆ ਹੈ। ਉਲਟਾ ਮੀਨਾ ਦੇ ਨਾਲ ਹਰ ਇੱਕ ਛੋਟੇ-ਛੋਟੇ ਕੰਮ ਦੇ ਵਿੱਚ ਮਦਦ ਕਰਦਾ ਰਿਹਾ, ਖਾਣਾ ਬਣਾਉਣਾ, ਪਾਣੀ ਭਰਨਾ ਤੇ ਕਦੇ-ਕਦੇ ਉਸ ਦੇ ਨਾਲ ਬੈਠ ਕੇ ਚੁੱਪਚਾਪ ਚਾਹ ਪੀਣੀ। ਮੀਨਾ ਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਕੌਣ ਹੈ। ਇੰਨੀ ਇੱਜ਼ਤ ਦੇਣ ਵਾਲਾ ਇਨਸਾਨ ਤੇ ਦੁਨੀਆ ਦੇ ਸਾਹਮਣੇ ਭਿਖਾਰੀ ਦੀ ਤਰ੍ਹਾਂ ਰਹਿ ਰਿਹਾ ਹੈ, ਤੇ ਉਸ ਦੀ ਸੋਚ ਕਿੰਨੀ ਵੱਡੀ ਹੋਵੇਗੀ, ਉਸ ਦੀ ਆਤਮਾ ਕਿੰਨੀ ਸ਼ਾਂਤ ਹੋਵੇਗੀ, ਉਸ ਦੇ ਸ਼ਬਦਾਂ 'ਚ ਕਿੰਨਾ ਵਿਸ਼ਵਾਸ ਹੋਵੇਗਾ। ਹੁਣ ਮੀਨਾ ਨੂੰ ਨਾ ਤਾਂ ਉਸ ਦੀ ਪਹਿਚਾਣ ਤੋਂ ਫਰਕ ਪੈਂਦਾ ਸੀ ਤੇ ਨਾ ਹੀ ਉਸ ਦੇ ਪਿਛੋਕੜ ਤੋਂ। ਬਸ ਇੱਕ ਗੱਲ ਰੋਜ਼ ਉਸ ਦੇ ਦਿਲ ਦੇ ਵਿੱਚ ਆਉਂਦੀ, ਸ਼ਾਇਦ ਇਹੀ ਹੈ ਉਹ ਰਿਸ਼ਤਾ ਜੋ ਸੋਚ ਵਿੱਚ ਹੀ ਬਰਾਬਰੀ ਤੋਂ ਸ਼ੁਰੂ ਹੁੰਦਾ ਹੈ, ਜਿੱਥੇ ਕੋਈ ਕਿਸੇ ਤੇ ਹੈਵੀ ਨਹੀਂ ਹੁੰਦਾ, ਕੋਈ ਦੂਜੇ ਨੂੰ ਨੀਚਾ ਨਹੀਂ ਦਿਖਾਉਂਦਾ। ਇੱਕ ਦਿਨ ਜਦੋਂ ਕਬੀਰ ਖੇਤ ਦੇ ਕੋਲ ਬੈਠਿਆ ਸੀ, ਮੀਨਾ ਉਸ ਦੇ ਕੋਲ ਗਈ ਤੇ ਪੁੱਛਿਆ, "ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ?" ਕਰੀਬ ਨੇ ਉਸ ਦੇ ਵੱਲ ਦੇਖਿਆ, ਮੁਸਕਰਾਇਆ ਤੇ ਕਿਹਾ, "ਕਿਉਂਕਿ ਜਦੋਂ ਮੈਂ ਤੁਹਾਨੂੰ ਪਹਿਲੀ ਵਾਰ ਦੇਖਿਆ ਸੀ, ਤੁਹਾਡੀ ਅੱਖਾਂ ਵਿੱਚ ਸਿਰਫ ਦਰਦ ਨਹੀਂ, ਆਪਣਾਪਨ ਸੀ ਤੇ ਮੈਨੂੰ ਅਜਿਹੀ ਘਰਵਾਲੀ ਚਾਹੀਦੀ ਸੀ ਜੋ ਮੈਨੂੰ ਮੇਰੀ ਅਸਲੀ ਪਹਿਚਾਣ ਤੋਂ ਨਹੀਂ, ਮੈਨੂੰ ਇਨਸਾਨ ਹੋਣ ਤੋਂ ਅਪਣਾਵੇ।" ਮੀਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਹੁਣ ਉਹ ਹੰਝੂ ਕਮਜ਼ੋਰੀ ਦੇ ਨਹੀਂ ਸੀ, ਉਹ ਇੱਕ ਨਵੀਂ ਸ਼ੁਰੂਆਤ ਦੇ ਸੀ। ਪਿੰਡ ਦੇ ਵਿੱਚ ਹਲਚਲ ਮਚ ਗਈ। ਕਿਸੇ ਨੇ ਦੇਖਿਆ, ਕਿਸੇ ਨੇ ਸੁਣਿਆ, ਪਰ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਹੀ ਭਿਖਾਰੀ ਜਿਸ ਨੂੰ ਲੋਕ ਮੀਨਾ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਖੋਟਾ ਸਿੱਕਾ ਸਮਝਦੇ ਸੀ, ਹੁਣ ਵਾਈਟ ਕਮੀਜ਼, ਬਲੈਕ ਪੈਂਟ, ਕਾਲੀ ਗੱਡੀ ਦੇ ਵਿੱਚ ਉਤਰਿਆ ਸੀ। ਉਸ ਦੇ ਨਾਲ ਸੀ ਇੱਕ ਬੋਡੀਗਾਰਡ ਤੇ ਇੱਕ ਡਰਾਈਵਰ ਤੇ ਉਸ ਦੇ ਪਿੱਛੇ ਖੜੀ ਸੀ ਖੁਦ ਮੀਨਾ। ਹੁਣ ਕਿਸੇ ਰਾਜਕੁਮਾਰੀ ਤੋਂ ਘੱਟ ਨਹੀਂ ਲੱਗ ਰਹੀ ਸੀ। ਮਾਮਾ ਮਾਮੀ ਦੇ ਹੋਸ਼ ਉੱਡ ਗਏ। ਕਬੀਰ ਬੋਲਿਆ, "ਹਾਂ, ਮੈਂ ਉਹੀ ਹਾਂ ਜਿਸ ਨੂੰ ਤੁਸੀਂ ਠੁਕਰਾਇਆ, ਪਰ ਜਿਸ ਨੇ ਮੀਨਾ ਨੂੰ ਅਪਣਾਇਆ ਬਿਨਾਂ ਸਵਾਲ, ਬਿਨਾਂ ਸ਼ਰਤ।" ਅਨੂ ਨੂੰ ਮੀਨਾ ਬੋਲੀ, "ਦਰਦ ਤੇਰਾ ਵੀ ਉਹੀ ਹੈ ਜਿਹੜਾ ਮੇਰਾ ਸੀ।" ਹੁਣ ਖੁਦ ਨੂੰ ਚੁੱਕ ਕੇ ਵਿਅਕਤੀ ਦੇ ਸਹਾਰੇ ਤੋਂ ਨਹੀਂ, ਆਪਣੀ ਮਿਹਨਤ ਦੇ ਨਾਲ ਸਾਹਮਣੇ ਆਈ। ਸੱਚ, ਕਬੀਰ ਕੋਈ ਭਿਖਾਰੀ ਨਹੀਂ, ਇੱਕ ਕਰੋੜਪਤੀ ਸੀ। ਕਰੀਬ ਨੇ ਅੱਗੇ ਕਿਹਾ, "ਮੈਂ ਇਸ ਪਿੰਡ ਦੇ ਵਿੱਚ ਭਿਖਾਰੀ ਬਣ ਕੇ ਜੀਣ ਦਾ ਫੈਸਲਾ ਕੀਤਾ ਸੀ, ਕਿਉਂਕਿ ਮੈਂ ਜਾਣਨਾ ਚਾਹੁੰਦਾ ਸੀ ਕਿ ਬਿਨਾਂ ਪੈਸਿਆਂ ਤੋਂ, ਬਿਨਾਂ ਪਹਿਚਾਣ ਤੋਂ ਕੋਈ ਮੈਨੂੰ ਅਪਣਾਵੇਗਾ, ਤੇ ਮੀਨਾ ਨੇ ਉਹੀ ਕੀਤਾ। ਉਸਨੇ ਮੈਨੂੰ ਕਦੇ ਵੀ ਨੀਚਾ ਨਹੀਂ ਦਿਖਾਇਆ, ਕਦੇ ਵੀ ਤਾਨਾ ਨਹੀਂ ਮਾਰਿਆ, ਮੈਂ ਉਸ ਨੂੰ ਕਦੇ ਵੀ ਦੁੱਖ ਨਹੀਂ ਦਿੱਤਾ ਤੇ ਉਹ ਮੇਰੇ ਹਰ ਮੁਸ਼ਕਲ ਦੇ ਵਿੱਚ ਨਾਲ ਰਹੀ। ਅੱਜ ਮੈਂ ਜੋ ਵੀ ਹਾਂ, ਉਸ ਦਾ ਹੱਕ ਸਭ ਤੋਂ ਜ਼ਿਆਦਾ ਉਸ ਦਾ ਹੀ ਹੈ। ਲੋਕੀ ਕਹਿੰਦੇ ਸੀ ਕਿ ਇਹ ਕੁੜੀ ਕੁਝ ਨਹੀਂ ਕਰ ਸਕਦੀ। ਮਾਮੇ ਨੂੰ ਕਿਹਾ, ਇਸ ਨੇ ਤਾਂ ਇਸ ਨੂੰ ਭਿਖਾਰੀ ਦੇ ਲਾਇਕ ਵੀ ਨਹੀਂ ਸਮਝਿਆ। ਤੇ ਅੱਜ ਉਹੀ ਕੁੜੀ ਇੱਕ ਅਜਿਹੇ ਵਿਅਕਤੀ ਦੀ ਪਤਨੀ ਹੈ ਜਿਸ ਦੇ ਕੋਲ ਸਭ ਕੁਝ ਹੈ, ਪਰ ਉਹ ਫਿਰ ਵੀ ਸਿਰਫ ਉਸ ਨੂੰ ਹੀ ਚਾਹੁੰਦਾ ਹੈ, ਕਿਉਂਕਿ ਦੁਨੀਆ ਲੱਖ ਕੋਸ਼ਿਸ਼ ਕਰ ਲਵੇ ਕਿਸੇ ਨੂੰ ਗਿਰਾਉਣ ਦੀ, ਪਰ ਜਦੋਂ ਉੱਪਰ ਵਾਲਾ ਸਾਥ ਦਿੰਦਾ ਹੈ ਤਾਂ ਇੱਕ ਭਿਖਾਰੀ ਵੀ ਬਾਦਸ਼ਾਹ ਬਣ ਜਾਂਦਾ ਹੈ ਤੇ ਇੱਕ ਮਜਬੂਰ ਕੁੜੀ ਰਾਣੀ। ਜਿੱਥੇ ਤੁਹਾਡੀ ਜ਼ਿੰਦਗੀ ਵੀ ਕਦੇ ਮੀਨਾ ਵਰਗੀ ਰਹੀ, ਜਿੱਥੇ ਆਪਣੇ ਹੀ ਆਪਣੇ ਨੂੰ ਤੋੜਦੇ ਨੇ, ਜਿੱਥੇ ਦੁਨੀਆ ਤੁਹਾਡੀ ਚੁੱਪ ਨੂੰ ਕਮਜ਼ੋਰੀ ਸਮਝਦੀ ਹੈ, ਤਾਂ ਯਾਦ ਰੱਖਿਓ, ਤੁਹਾਡੀ ਚੁੱਪ ਵੀ ਇੱਕ ਦਿਨ ਬੋਲੇਗੀ ਜਦੋਂ ਵਕਤ ਬਦਲ ਜਾਵੇਗਾ। ਉਹੀ ਲੋਕ ਜਿਹੜੇ ਤੁਹਾਨੂੰ ਝੁਕਾ ਰਹੇ ਨੇ, ਬੁਰਾ ਭਲਾ ਬੋਲ ਰਹੇ ਨੇ, ਕੱਲ ਤੁਹਾਡੇ ਸਾਹਮਣੇ ਝੁਕਦੇ ਹੋਏ ਨਜ਼ਰ ਆਉਣਗੇ। ਇਸ ਲਈ ਨਾ ਟੁੱਟੋ, ਕਿਉਂਕਿ ਜਿਹੜਾ ਸਹਿੰਦਾ ਹੈ ਉਹ ਇੱਕ ਦਿਨ ਸਭ ਤੋਂ ਉੱਚਾ ਬੈਠਦਾ ਹੈ। ਜੇਕਰ ਅੱਜ ਤੁਹਾਡੇ ਕੋਲ ਕੁਝ ਨਹੀਂ ਹੈ ਤਾਂ ਡਰਨਾ ਨਹੀਂ, ਕਿਉਂਕਿ ਵਕਤ ਸਭ ਦਾ ਆਉਂਦਾ ਹੈ ਤੇ ਜਦੋਂ ਆਉਂਦਾ ਹੈ ਤਾਂ ਉਹ ਆਵਾਜ਼ ਨਹੀਂ ਕਰਦਾ, ਇਤਿਹਾਸ ਬਣ ਜਾਂਦਾ ਹੈ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਕਿਸੇ ਦੀ ਔਕਾਤ ਉਸ ਦੇ ਕੱਪੜਿਆਂ ਦੇ ਨਾਲ ਨਹੀਂ, ਉਸ ਦੇ ਕਿਰਦਾਰ ਤੋਂ ਹੁੰਦੀ ਹੈ। ਇਸ ਲਈ ਕਿਸੇ ਨੂੰ ਵੀ ਮਜਬੂਰ ਨਾ ਕਰਨਾ, ਕੋਈ ਪਤਾ ਨਹੀਂ ਕਦੋਂ ਉਹ ਇਨਸਾਨ ਸਭ ਤੋਂ ਵੱਡਾ ਨਿਕਲ ਜਾਵੇ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਉਮੀਦ ਕਰਦਾ ਕਿ ਵਧੀਆ ਲੱਗੀ ਹੋਵੇਗੀ ਤੇ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰਾਂ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ, ਲਈ ਧੰਨਵਾਦ, ਲਈ ਧੰਨਵਾਦ।